ਜੀ ਆਪਾਂ ਕੱਢਦੇ ਸੀਗੇ ਅੱਜ ਛੋਲੀਆ। ਛੋਲੀਆ ਸੀਗਾ ਬਹੁਤ ਸੋਹਣਾ ਸੋਹਣਾ ਤੇ ਮੋਟਾ ਮੋਟਾ ਸੀਗਾ ਤੇ 50 ਰੁਪਿਆਂ ਦਾ ਕਿੱਲੋ ਦਿੰਦੇ ਸੀ ਤੇ ਆਪਾਂ ਲੈਤਾ ਸੀਗਾ ਛੋਲੀਆ। ਆਪਾਂ ਛੋਲੀਆ ਆਪਾਂ ਪਹਿਲਾਂ ਵੀ ਬਣਾ ਲਿਆ, ਪਹਿਲਾਂ ਆਪਾਂ ਲਿਆਏ ਸੀ ਕੱਢਿਆ ਹੋਇਆ, ਅੱਜ ਆਪਾਂ ਲੈਤਾ ਸੀਗਾ, ਮੈਂ ਕਿਹਾ ਚੱਲ ਕੱਢ ਲਾਂਗੇ। ਹਾਂ, ਤੇ ਖੋਏ ਵਾਲਾ ਆਪਣਾ ਕੰਮ ਨਿਬੜ ਗਿਆ, ਹੁਣ ਆਪਾਂ ਕੱਢ ਲਿਆ ਗਾ। ਪਿੰਨੀਆਂ ਹੀ ਰਹਿ ਗਈਆਂ ਬਣਾਉਣ ਵਾਲੀਆਂ ਦਾ, ਉਹ ਜਦੋਂ ਠੰਡਾ ਹੋ ਗਿਆ ਤਾਂ ਆਪਾਂ ਫੇਰ ਬਣਾਵਾਂਗੇ। ਤੇ ਓਨੇ ਆਪਾਂ ਛੋਲਗਾ ਕੱਢ ਲੈਂਦੇ ਹਾਂ। ਤੁਹਾਨੂੰ ਪਤਾ ਹੀ ਵੀ ਹੁਣ ਠੰਡ ਠੁੰਡ ਦਾ ਹਨਾ ਉਹ ਆ, ਠੰਡ ਹੋ ਜਾਂਦੀ ਹੈ ਤੇ ਫਿਰ ਔਖਾ ਹੋ ਜਾਂਦਾ ਵਾ। ਬਹੁਤ ਸੋਹਣਾ ਸੀਗਾ ਛੋਲਗਾ, ਇੱਕ ਇੱਕ ਟਾਟ ਦੇ ਵਿੱਚ ਦੋ ਦੋ ਦਾਣੇ ਨੇਗੇ ਤੇ ਵਧੀਆ ਨਿਕਲ ਆਊਗਾ ਖਰਾ। 50 ਰੁਪਈਆਂ ਦਾ ਹੱਕ ਜਿਹਾ ਦੇ ਹੀ ਜਾਊਗਾ ਲੱਗਦਾ।
ਵਧੀਆ 2-3 ਦਿਨ ਹੋ ਗਏ ਵਧੀਆ ਦਿਨ ਵਧੀਆ ਸੋਹਣੇ ਲੱਗਦੇ ਆ, ਧੁੱਪ ਬਹੁਤ ਵਧੀਆ ਹੁੰਦੀ ਆ। ਤੇ ਨਹੀਂ ਤਾਂ ਸਾਰਾ ਦਿਨ ਕੱਪੜਿਆਂ ਦੇ ਵਿੱਚੋਂ ਹੀ ਨਹੀਂ ਨਿਕਲਿਆ ਜਾਂਦਾ ਸੀ। ਹਜੇ ਅੱਧਾ ਕੁ ਕੱਢਿਆ ਗਾ, ਇੰਨਾ ਸਾਰਾ ਨਿਕਲਿਆ ਆ ਤੇ ਵਧੀਆ ਨਿਕਲਿਆ ਹੋਊਗਾ। ਭਾਈ ਆਇਆ ਸੀ ਇੱਧਰ, ਸਬਜ਼ੀ ਵਾਲਾ ਆ ਗਿਆ ਸੀ ਅੱਜ ਤਾਂ ਸਾਡੇ ਘਰੇ। 50 ਰੁਪਏ ਕਿਲੋ। ਸੋਲਗਾ ਵਧੀਆ ਗਾ, ਮੋਟੇ ਮੋਟੇ ਦਾਣੇ ਨੇ। ਰਵੀ, ਚਾਹ ਪੀ ਲਈ? ਚਾਹ ਪੀ ਪੁੱਤ, ਚਾਹ ਪੀ ਲੈ ਸੋਹਣੇ। ਬੱਕਰੀ ਤਾਂ ਮੈਂ ਵੇਚਤੀ ਪਰ ਮਾਸੀ ਮੇਰੀ ਲੱਤ ਦੁਖਦੀ ਆ, ਬੰਨਣ ਖੋਲਣ ਦਾ ਹੀ ਔਖਾ ਹੈਗਾ ਮੈਨੂੰ। ਜਵਾਕ ਤਾਂ ਕੋਈ ਨਹੀਂ ਘਰੇ ਹੁੰਦਾ ਸੀਗਾ, ਕੋਈ ਨਹੀਂ ਘਰੇ ਹੁੰਦਾ ਜਵਾਕ, ਫਿਰ ਮੈਨੂੰ ਔਖਾ ਹੋ ਗਿਆ। ਕਹਿੰਦਾ ਕੋਈ ਨਹੀਂ, ਕਹਿੰਦਾ ਫੇਰ ਲੈ ਲਾ ਜਦੋਂ ਕਿਤੇ। ਕੱਪੜੇ ਖਿੱਚੀ ਜਾਂਦੀ ਆ। ਉਹ ਤਾਂ ਸੁੰਨੀਆਂ ਨੇ, ਕਿਸੇ ਦੀਆਂ ਨਹੀਂ ਹੈਗੀਆਂ।
ਇਹ ਤਾਂ ਪੈਂਦੀ ਆ ਗੱਲ।
ਹੋਰ। ਚਾਹ ਪੀ ਲੈ ਪੁੱਤ। ਪੀ ਲੈ, ਪੀ ਲੈ, ਚਾਹ ਪਾ ਕੇ ਪੀ ਲੈ। ਬਣਾ ਲਿਆ ਪਿੰਨੀਆਂ ਜਿਹੀਆਂ ਚਲੋ।
ਆਈ ਖਾ ਲੈਣਾ ਚਮਚੇ ਨਾਲ।
ਖਾ ਲਾ ਚੰਗਾ ਪਾ ਕੇ, ਫਿਰ ਤੇਰੀ ਭੂਆ ਬਣਾਉਂਦੀ ਹੈਗੀ। ਪਿੰਨੀਆਂ ਜਿਹੀਆਂ ਵੱਟ ਕੇ ਰੱਖਦੇ ਆ ਫਿਰ।
ਇਹ ਤਾਂ ਮੱਥਾ ਟੇਕਿਆ ਸੀ। ਲਓ ਜੀ, ਆਪਾਂ ਕੱਢਦੇ ਹਾਂ ਅੱਜ ਛੋਲੀਆਂ। ਛੋਲੀਆਂ ਆਪਣੇ ਕੋਲ ਰਹਿ ਗਿਆ ਥੋੜਾ ਜਿਹਾ ਤੇ ਕੰਮ ਆਪਣੇ ਸਾਰੇ ਪਏ ਨੇ ਨਿਬੜੇ, ਤੇ ਹੁਣ ਆਪਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।